ਸਵਈਆ। ਹੋਏ ਇਕੱਤਰ ਸਨੇ ਹਰ ਗਵਾਰਨ, ਲੈ ਆਪਣੇ ਸੰਗ ਪੈ ਸਭ ਗਾਈ। ਦੇਖ ਤਿਨੈ ਗਿਰ ਕੇ ਸਿਰ ਤੇ, ਮਨ ਮੋਹਿ ਬੁਢਾਈ ਸਭੈ ਉਠ ਧਾਈ। ਗੋਪ ਗਏ ਤਿਨ ਪੈ ਚਲ ਕੈ, ਜਬ ਬਾਤ ਪਿਖੀ ਤਿਨ ਨੈਣਨ ਮਾਈ।
ਜਬ ਜਾਤ ਪਿਖੀ ਤਿਨ ਨੈਣਨ ਮਾਈ।
ਜਬ ਜਾਤ ਪਿਖੀ ਤਿਨ ਨੈਣਨ ਮਾਈ। ਰੋਹ ਭਰੇ ਸੋ ਖਰੇ ਨਾ ਟਰੇ। ਸੁਤ ਨੰਦਹਿ ਕੇ ਬਹੁ ਬਾਤ ਸੁਨਾਈ। ਨੰਦ ਬਾਚ ਕਾਨ ਪ੍ਰਤ।
ਸੁਤ ਨੰਦੈ ਕੇ ਕਹੋ ਬਾਤ ਸੁਨਾਈ।
ਬਹੁ ਬਾਤ ਕਹੋ।
ਹਾਂ।
ਇੱਥੇ ਬਹੁ।
ਕਹੋ।
ਸੁਤ ਨੰਦਹਿ ਕੇ ਕਹੋ ਬਾਤ ਸੁਨਾਈ। ਨੰਦ ਬਾਚ ਕਾਨ ਪ੍ਰਤ ਸਵਈਆ। ਕਿਉ ਸੁਤ ਗਊਨ ਲਿਆਏ ਇਹਾਂ, ਇਹ ਤੈ ਹਮਰੋ ਸਭ ਹੀ ਦਧ ਖੋਇਓ। ਚੂੰਗ ਗਏ ਬਛਰਾ ਇਨ ਕੋ, ਇਹ ਤੇ ਹਮਰੇ ਮਨ ਮੈਂ ਭ੍ਰਮ ਹੋਇਓ। ਕਾਨ ਫਰੇਬ ਕਰਿਓ ਤਿਨ ਸੋ, ਮਨ ਮੋਹ ਮਹਾ ਤਿਨ ਕੇ ਜੋ ਕਰਵਿਓ। ਬਾਰ ਭਇਓ ਤਤ ਕ੍ਰੋਧ ਮਨੋ, ਤੇ ਮੈਂ ਜਲ ਸੀਤਲ ਮੋਹ ਸਮੋਇਓ। ਸਵਈਆ। ਮੋਹਿ ਬੜਿਓ ਤੇ ਕੇ ਮਨ ਮੈਂ, ਨ ਛੋੜ ਸਕੈ ਆਪਣੋ ਸੁਤ ਕੋ। ਗਊਨ ਛੋੜ ਸਕੈ ਬਛਰੇ।
ਗਊ
ਇਤਨੋ ਮਨ ਮੋਹ ਕਰ।
ਗਊ ਨਾ ਛੋੜ ਸਕੈ ਬਛਰੇ। ਨੰਨਾ ਨਖੇਦੀ ਚ ਕਰਨਾ, ਭਾਵੇਂ ਸਿਆਰੀ ਹੈਗੀ, ਸਿਆਰੀ ਲੱਗੀ ਹੋਣੀ ਹੈ।
ਹਾਂਜੀ।
ਗਊ ਨਾ ਛੋੜ ਸਕੈ ਬਛਰੇ।
ਗਊਨ ਛੋੜ ਸਕੈ ਬਛਰੇ, ਇਤਨੋ ਮਨ ਮੋਹ ਕਰੈ ਤਬ ਸੋ। ਪੈ ਗਰੂਏ ਗ੍ਰਹਿ ਕੇ ਸੰਗ ਲੈ, ਤਿਨ ਚੌਕ ਹਲੀ ਇਹ ਬਾਤ ਲਖੋ। ਦੇਵ ਡਰੀ ਮਮਤਾ ਇਨ ਪੈ, ਕੇ ਚਰਿਤ੍ਰ ਕਿਦੋਂ ਹਰ ਕੋ ਇਹ ਹੋ। ਸਾਲ ਬਤੀਤ ਭਏ ਜਬ ਹੀ, ਹਰ ਜੀਵਨ ਬੀਚ ਗਏ ਦਿਨ ਕੌਨੈ। ਦੇਖਨ ਕੌਤਕ ਕੋ ਚਤੁਰਾਨਨ, ਸ਼ੀਘਰ ਭਇਓ ਤੇ ਕੋ ਉਠ ਗੌਨੈ।
ਸਾਲ ਬਾਅਦ ਬ੍ਰਹਮਾ ਦੇਖਣ ਆਇਆ ਵੀ ਹੁਣ ਤਾਂ ਬੱਚੇ ਬੁੱਚੇ ਮੈਂ ਲੈ ਆਇਆ ਸੀ, ਕੋਈ ਨਹੀਂ ਹੋਣਗੇ। ਜਦ ਦੇਖਿਆ ਉਹੀ ਰੌਣਕ ਲੱਗੀ ਗੋਕਲ ਵਿੱਚ।
ਗਵਾਰ ਵਹਿ ਬਛਰੇ ਸੰਗ ਹੈ ਵਹਿ ਚੱਕਰ।
ਵਹਿ ਤੇ
ਗਵਾਰ ਵਹਿ ਬਛਰੇ ਸੰਗ ਵਹਿ ਚਕਰਤ ਜਾਏ।
ਗੁਆਰ ਗੁਆਰ ਵਹਿ ਬਛਰੇ ਸੰਗ, ਬਛਰੇ ਸੰਗ ਹੈ ਵਹਿ।
ਬਛਰੇ ਗਵਾਰ ਵਹਿ ਬਛਰੇ ਸੰਗ ਹੈ ਵਹਿ।
ਬਛੜੇ ਵੀ ਉਹੀ ਨੇ ਨਾਲ ਤੇ ਗਵਾਲੇ ਵੀ ਉਹੀ ਨੇ।
ਚਕਰਤ ਜਾਏ ਗਇਓ ਹੋਏ ਤੌਨੈ। ਦੇਖ ਤਿਨੈ ਡਰ ਕੈ ਪਰ ਪਾਇਨ, ਆਏ ਕੈ ਆਨੰਦ ਧੁੰਦ ਵਿਛਾਉਨੈ। ਬ੍ਰਹਮਾ ਬਾਚ ਕਾਨ ਜੂ ਪ੍ਰਤ ਸੋਈਆ। ਹੇ ਕਰੁਣਾ ਨਿਧ ਹੇ ਜਗ ਕੇ ਪਤ, ਅਚੁੱਤ ਹੇ ਬਿਨਤੀ ਸੁਨ ਲੀਜੈ।
ਅਚੁੱਤ ਹੇ ਬਿਨਤੀ ਸੁਨ ਲੀਜੈ।
ਅਚੁੱਤ ਹੇ ਬਿਨਤੀ ਸੁਨ ਲੀਜੈ। ਚੂਕ ਭਈ ਹਮ ਤੇ ਤੁਮਰੀ, ਤਿਹ ਤੇ ਅਪਰਾਧ ਛਮਾਪਨ ਕੀਜੈ। ਕਾਨ ਕਹੀ ਇਹ ਬਾਤ ਛਮੇ ਹਮ, ਨਾ ਬਿਖ ਅੰਮ੍ਰਿਤ ਛਾੜ ਕੇ ਪੀਜੈ। ਲਿਆਓ ਕਹਿਓ ਨਾ ਲਿਆ ਲਿਆਏ ਹੋ, ਜਾਹੇ ਸਤਾਵ ਅਈਓ ਨਹੀਂ ਢੀਲ ਕਰੀਜੈ।
ਲਿਆਓ ਕਹਿਓ ਕ੍ਰਿਸ਼ਨ ਜੀ ਨੇ ਕਿਹਾ ਵੀ ਲਿਆਇਆ ਬੱਚੇ ਜਿਹੜੇ ਲੈ ਗਏ ਚੋਰੀ? ਕਹਿੰਦਾ ਨਾ ਲਿਆਏ ਹੋ, ਨਹੀਂ ਲਿਆਇਆ। ਫਿਰ ਭਗਵਾਨ ਜੀ ਕਹਿੰਦੇ ਜਾ ਸਤਾਬ,
ਜਾਹੇ ਸਤਾਬ ਅਈਓ,
ਛੇਤੀ ਚਲਿਆ ਜਾ, ਅਈਓ ਆਜੀ ਨਹੀਂ ਢੀਲ ਕਰੀਜੈ, ਢਿੱਲ ਨਾ ਕਰੀਜੈ, ਲਿਆ ਜਿਹੜੇ ਤੂੰ ਲੋਕ ਚੋਰੀ ਦਾ ਕਰਕੇ ਲੈ ਗਿਆ ਸੀ।
ਲੈ ਬਛਰੇ ਬ੍ਰਹਮਾ ਤਬ ਹੀ, ਛਿਨ ਮੈਂ ਚਲ ਕੇ ਹਰ ਜੀ ਪਹਿ ਆਇਓ। ਕਾਨ ਮਿਲੇ ਜਬ ਹੀ ਸਭ ਗਵਾਰ, ਤਬੈ ਮਨ ਮੈਂ ਤਿਨਹੂ ਸੁਖ ਪਾਇਓ। ਲੋਪ ਭਇਓ ਸੰਗ ਕੇ ਬਛਰੇ ਤਬ, ਭੇਦ ਕਿਨੀ ਲਖ ਜਾਨ ਨਾ ਪਾਇਓ।
ਸਾਰੇ ਅਲੋਪ ਕਰ ਲਏ ਜਿਹੜੇ ਪਹਿਲੇ ਨਵੇਂ ਬਣਾਏ ਸੀ।
ਬਾਤ ਬੁਝੀ ਨਾ ਕਿਨੀ ਉੱਠ
ਬਾਲ ਬੁਝੀ ਨਾ ਕਿਨੀ ਉੱਠ ਬੋਲ।
ਬਾਤ ਬੁਝੀ ਨਾ ਕਿਨੀ ਉੱਠ ਬੋਲ, ਸੋ ਲਿਆਓ ਵਹਿ ਹਮ ਜੋ ਮਿਲ ਖਾਇਓ। ਹੋਏ ਇਕੱਤਰ ਕਿਦੋ ਬ੍ਰਿਜ ਬਾਲਕ, ਅੰਨ ਅਚਿਓ ਸਭਨੋ ਜੋ ਪ੍ਰਾਨੋ। ਕਾਨ ਕਹੀ ਹਮ ਨਾਗ ਹਨਿਓ, ਹਰ ਕੋ ਇਹ ਖੇਲ ਕਿਨੀ ਨਹਿ ਜਾਣੋ। ਹੋਏ ਪ੍ਰਸੰਨ ਮਹਾ ਮਨ ਮੈਂ, ਗਰੜਾ ਧੁਜ ਕੋ ਕਰ ਰਛਕ ਮਾਨੋ। ਦਾਨ ਦਇਓ ਹਮ ਕੋ ਜੀ ਕੋ
ਇਹ ਦਾਨ ਦਿਓ ਹਮ ਕੋ
ਜੀ ਕੋ ਇਹ, ਮਾਤ ਪਿਤਾ ਪਹਿ ਜਾਏ ਬਖਾਨੋ। ਇਤ ਬ੍ਰਹਮਾ ਬਛਰੇ ਆਨ ਪਾਏ ਪਰਾ।